ਭਾਈ ਘਨਈਆ ਜੀ ਸੇਵਾ ਸੁਸਾਇਟੀ ਵੱਲੋਂ ਅੱਜ ਕਾਦੀਆਂ ਦੇ ਗੁਰਦੁਆਰਾ ਸਿੰਘ ਸਭਾ ਸਾਹਿਬ, ਮੁਹੱਲਾ ਧਰਮਪੁਰਾ ਵਿਖੇ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਬਟਾਲਾ ਸਿਵਲ ਹਸਪਤਾਲ ਦੀ ਟੀਮ ਦੇ ਸਹਿਯੋਗ ਨਾਲ 25 ਯੂਨਿਟ ਖੂਨਦਾਨ ਕੀਤਾ। ਇਸ ਮੌਕੇ ਭਾਈ ਜਗਜੀਤ ਸਿੰਘ ਨੇ 35ਵੀਂ ਵਾਰੀ ਖੂਨਦਾਨ ਕਰਕੇ ਮਿਸਾਲ ਕਾਇਮ ਕੀਤੀ ਹੈ।
ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਪ੍ਰਿਆ ਗੀਤ ਕੌਰ ਕਲਸੀ, ਬਲੱਡ ਟ੍ਰਾਂਸਫਿਊਜ਼ਨ ਆਫੀਸਰ, ਸਿਵਲ ਹਸਪੀਟਲ ਬਟਾਲਾ। ਸਾਡੀ ਟੀਮ ਇੱਥੇ ਅੱਜ ਗੁਰਦੁਆਰਾ ਸਿੰਘ ਸਭਾ ਕਾਦੀਆਂ ਵਿਖੇ ਪੁੱਜੀ ਹੈ ਤੇ ਭਾਈ ਘਨਈਆ ਜੀ ਸੁਸਾਇਟੀ ਵੱਲੋਂ ਇੱਥੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਤੇ ਸਾਡਾ ਹਮੇਸ਼ਾ ਤੋਂ ਹੀ ਸੁਸਾਇਟੀ ਦੇ ਨਾਲ ਸਹਿਯੋਗ ਰਹਿੰਦਾ ਹੈ। ਸੁਸਾਇਟੀ ਸਾਨੂੰ ਪਹਿਲਾਂ ਵੀ ਬੜੇ ਅੱਛੇ ਅੱਛੇ ਕੈਂਪਸ ਦੇ ਚੁੱਕੀ ਹੈ। ਲਾਸਟ ਈਅਰ ਵੀ ਜੂਨ ਦੇ ਮਹੀਨੇ ਵਾਲਮੀਕੀ ਮੰਦਿਰ ਵਿੱਚ ਇੱਕ ਬੜਾ ਅੱਛਾ ਕੈਂਪ ਲੱਗਾ ਸੀਗਾ। ਤੇ ਸਿਵਲ ਹਸਪੀਟਲ ਬਲੱਡ ਬੈਂਕ ਦਾ ਕਿਉਂਕਿ ਲਾਗਤ ਬਹੁਤ ਜ਼ਿਆਦਾ ਹੈ ਬਲੱਡ ਦੀ, ਅਨੀਮੀਆ ਦੇ ਪੇਸ਼ੈਂਟ ਹੋ ਗਏ, ਗਾਇਨੀ ਦੇ, ਡਿਲੀਵਰੀ, ਟਰੋਮਾ ਤੇ ਸਰਜਰੀ ਕੇਸਿਸ ਹੋ ਗਏ, ਇਹਨਾਂ ਸਾਰੇ ਕੰਡੀਸ਼ਨਸ ਵਿੱਚ ਕਾਫੀ ਲਾਗਤ ਹੈ ਬਲੱਡ ਦੀ। ਤੇ ਭਾਈ ਘਨਈਆ ਜੀ ਐਨਜੀਓ ਵੱਲੋਂ ਸਾਨੂੰ ਵੈਸੇ ਵੀ ਬਹੁਤ ਸਹਿਯੋਗ ਰਹਿੰਦਾ ਹੈ। ਇਹਨਾਂ ਦੇ ਵੈਸੇ ਵੀ ਡੋਨਰ ਸਾਡੇ ਕੋਲ ਆਉਂਦੇ ਨੇ, ਬਲੱਡ ਬੈਂਕ 'ਚ ਵੀ ਬਲੱਡ ਡੋਨੇਟ ਕਰ ਜਾਂਦੇ ਆ ਤੇ ਬਹੁਤ ਸਾਨੂੰ ਮਤਲਬ ਕਾਫੀ ਲਗਾਤਾਰ ਇਹ ਸਾਨੂੰ ਕੈਂਪਸ ਦਿੰਦੇ ਰਹਿੰਦੇ ਨੇ। ਤੇ ਅੱਜ ਵੀ ਹੈਗਾ ਕਿ ਸਾਡੇ ਕੋਲ 10 ਯੂਨਿਟ ਕਲੈਕਟ ਹੋ ਗਏ ਨੇ ਤੇ ਉਮੀਦ ਹੈ ਕਿ ਚਲੋ ਇਹ 30 ਯੂਨਿਟ ਸਾਨੂੰ ਕੈਂਪ ਵਿੱਚ ਦੇਣਗੇ। Thank you.
ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਭਾਈ ਘਨਈਆ ਜੀ ਆਰਗੇਨਾਈਜੇਸ਼ਨ ਕਾਦੀਆਂ ਵੱਲੋਂ ਗੁਰਦੁਆਰਾ ਸਿੰਘ ਸਭਾ ਵਿਖੇ ਇੱਕ ਬਲੱਡ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਗਿਆ ਔਰ ਅਸੀਂ ਸੋਚਿਆ ਸੀ ਕਿ ਅੱਜ ਮੇਰਾ ਜਨਮ ਦਿਨ ਆ ਤੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਪਾਰਟੀਆਂ ਵਗੈਰਾ ਨੂੰ ਛੱਡ ਕੇ ਤੇ ਜੋ ਸਮਾਜ ਵਾਸਤੇ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜੀ ਨੀਡ ਹੈ ਇਸ ਟਾਈਮ ਬਲੱਡ ਦੀ ਸਾਡੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਆ ਰਹੀ ਹੈ, ਅਨੀਮੀਆ ਵਗੈਰਾ ਦੇ ਪੇਸ਼ੈਂਟ ਜਾਂ ਐਕਸੀਡੈਂਟ ਕੇਸ ਕਾਫੀ ਸੀ, ਤਾਂ ਉਹਦਾ ਕਰਕੇ ਬਲੱਡ ਦੀ ਜਿਹੜੀ ਕਾਫੀ ਡਿਮਾਂਡ ਸੀਗੀ ਸਾਡੇ ਬਟਾਲਾ ਯੂਨਿਟ ਦੇ ਵਿੱਚ। ਸੋ ਇਸ ਕਰਕੇ ਅਸੀਂ ਸਾਰਿਆਂ ਨੇ ਸੋਚਿਆ ਰਲ ਕੇ ਕਿ ਆਪਾਂ ਆਪਣੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਗੁਰਦੁਆਰਾ ਸਾਹਿਬ ਵਿਖੇ ਇੱਕ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਹੈ ਔਰ ਮੇਰੇ ਦੋਸਤ ਆ ਲਵਿਸ਼, ਜਿਨ੍ਹਾਂ ਨੇ ਅੱਜ 38 ਪਲੱਸ ਬਲੱਡ ਜਿਹੜਾ ਉਹ ਡੋਨੇਟ ਕਰ ਚੁੱਕੇ ਨੇ ਔਰ ਸਾਡੇ ਮਹਾਜਨ ਸਾਹਿਬ, ਇਹਨਾਂ ਨੇ ਵੀ ਕਾਫੀ ਵਾਰੀ ਬਲੱਡ ਜਿਹੜਾ ਡੋਨੇਟ ਕੀਤਾ, ਪੱਕੇ ਡੋਨਰਸ ਨੇ ਔਰ ਹੋਰ ਵੀ ਸਾਡੇ ਫਰੈਂਡ ਜਿਹੜੇ ਡੋਨਰ ਸਾਡੇ ਕੋਲ ਆ ਰਹੇ ਨੇ ਤੇ ਅੱਜ ਅਸੀਂ ਸੋਚਿਆ ਕਿ ਆਪਾਂ 30 ਪਲੱਸ ਯੂਨਿਟ ਜਿਹੜੇ ਉਹ ਕਲੈਕਟ ਕਰਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਅਪੀਲ ਹੈ ਕਿ ਡੋਨੇਟ ਬਲੱਡ, ਸੇਵ ਲਾਈਫਸ। ਆਪਣਾ ਬਲੱਡ ਜਿਹੜਾ ਉਹ ਜ਼ਰੂਰ ਡੋਨੇਟ ਕਰੋ, ਕਿਉਂਕਿ ਇਸ ਦੇ ਨਾਲ ਕਿਸੇ ਦੀ ਜਿਹੜੀ ਜਾਨ ਉਹ ਬਚ ਸਕਦੀ ਹੈ। ਸੋ ਬਹੁਤ ਧੰਨਵਾਦ ਜੀ।